Ranjhe Da Maseet ਵਿੱਚ ਜਾਣਾ (ਹੀਰ – ਵਾਰਿਸ ਸ਼ਾਹ)। ਆਪਣੇ ਭਰਾਵਾਂ ਅਤੇ ਭਾਬੀਆਂ ਦੇ ਵਤੀਰੇ ਤੋਂ ਤੰਗ ਆਇਆ ਰਾਂਝਾ ਉਹਨਾਂ ਦੇ ਰੋਕਣ ਤੇ ਵੀ ਨਾ ਰੁਕਿਆ ਤੇ ਤਖ਼ਤ ਹਜ਼ਾਰਾ ਛੱਡ ਕੇ ਭੁੱਖ ਨੰਗ ਝੇਲਦਾ ਇੱਕ ਮਸੀਤ ਵਿੱਚ ਪਹੁੰਚ ਗਿਆ, ਜਿੱਥੇ ਉਸ ਦੀ ਵੰਝਲੀ ਦੀ ਮਿੱਠੀ ਆਵਾਜ਼ ਸੁਣ ਕੇ ਪਿੰਡ ਦੇ ਸਾਰੇ ਮਰਦ ਤੇ ਤੀਵੀਆਂ ਤੇ ਝਗੜਿਆਂ ਦੀ ਪੰਡ ਮੁੱਲਾਂ ਵੀ ਆ ਗਿਆ। ਤਾਂ ਜਦੋਂ ਉਹਦੇ ਘਰ ਦੇ, ਉਹਦੀਆਂ ਭਾਬੀਆਂ ਉਹਨੂੰ ਉਹਨੂੰ ਤੰਗ ਕਰਦੀਆਂ ਸੀ, ਤਾਂ ਕੀ ਹੈ ਰਾਂਝਾ ਕੀ ਆਪਦਾ ਆਪਣਾ ਪਿੰਡ ਤਖਤ ਹਜ਼ਾਰਾ ਕੀ ਹੈ ਛੱਡ ਕੇ ਭੁੱਖ ਨੰਗ ਝੇਲਦਾ ਹੋਇਆ, ਭੁੱਖਾ ਨੰਗਾ ਇੱਕ ਮਸੀਤ ਵਿੱਚ ਪਹੁੰਚ ਜਾਂਦਾ ਹੈ, ਜਿੱਥੇ ਕਿ ਉਹ ਆਪਣੀ ਵੰਝਲੀ ਵਜਾਉਂਦਾ ਹੈ ਤੇ ਉਹਦੀ ਮਿੱਠੀ ਆਵਾਜ਼ ਸੀ, ਬਹੁਤ ਸੋਹਣੀ ਵੰਝਲੀ ਵਜਾਉਂਦਾ ਹੈ। ਤਾਂ ਉਹਦੀ ਆਵਾਜ਼ ਸੁਣ ਕੇ ਪਿੰਡ ਦੇ ਸਾਰੇ ਮਰਦ ਤੇ ਔਰਤਾਂ, ਤੀਵੀਆਂ ਉੱਥੇ ਆ ਜਾਂਦੀਆਂ ਨੇ। ਤੇ ਇੱਕ ਝਗੜਿਆਂ ਦੀ ਹੁੰਦੀ ਨਹੀਂ, ਪਿੰਡ ਦੇ ਵਿੱਚ ਕੋਈ ਨਾ ਕੋਈ ਝਗੜੇਲੂ ਬੰਦਾ ਹੁੰਦਾ, ਤਾਂ ਉੱਥੇ ਵੀ ਇੱਕ ਝਗੜਿਆਂ ਦੀ ਪੰਡ ਸੀ, ਉਹਦਾ ਨਾਮ ਸੀ ਮੁੱਲਾਂ, ਉਹ ਵੀ ਆ ਗਿਆ ਸੀ।